1 ਅੱਜ ਤੁਹਾਨੂੰ ਪਤਾ ਜੀ ਕਾਹਦੀ ਖੁਸ਼ੀ 'ਚ ਅਸੀਂ ਕੇਕ ਕੱਟੀ ਜਾਂਦੇ ਆ ਅੱਜ ਸਾਡਾ ਅਰਮਾਨ ਆਇਆ ਬਈ 8ਵੀਂ ਦੇ ਵਿੱਚੋਂ ਫਸਟ ਅੱਜ ਰਿਜ਼ਲਟ ਆਇਆ 8ਵੀਂ ਚੋਂ ਫਸਟ ਆਇਆ ਅਰਮਾਨ ਲੈ ਕੱਟੋ ਕੇਕ ਬਈ ਸਾਰੇ।
ਅੱਜ ਸਾਰਿਆਂ 'ਚ ਇਹ ਆਇਆ ਹੈ। ਸਾਰਿਆਂ 'ਚ ਉਹਦਾ ਇਹ ਆਇਆ ਹੈ।
ਹਾਂਜੀ।
ਲੋ
ਹਾਂਜੀ ਵਧਾਈਆਂ ਜੀ। ਅਰਮਾਨ ਜੀ ਤੁਹਾਨੂੰ ਵਧਾਈਆਂ।
Happy first day happy first day
Happy
ਪਹਿਲਾਂ ਵੀਰ ਜੀ ਖਾਊਗਾ ਕਿਉਂਕਿ ਉਹਦੀ ਵਜ੍ਹਾ ਨਾਲ
First rank.
happy first rank.
happy first rank happy first rank
ਲਓ ਜੀ। ਏ ਲਓ ਜੀ। ਹੁਣ ਬਈ ਤੂੰ ਕਿੰਨੇ ਲੈ ਕੇ ਆਵੇਂਗਾ? ਤੂੰ ਪਾਸ ਪੂਸ ਹੋ ਜਾਏਗਾ?
ਹੋ ਜਾਊਗਾ
ਅੱਛਾ। ਅੱਛਾ।
ਲਓ ਜੀ ਮੈਂ ਹੀ ਮੂੰਹ ਮਿੱਠਾ ਕਰਾ ਦਿਆਂ।
ਨਹੀਂ ਤੁਸੀਂ ਰਹਿਣ ਦਿਓ ਹਜੇ ਕਿਉਂਕਿ ਤੁਸੀਂ ਕੱਪੜੇ ਨਹੀਂ ਪਾ ਰੱਖੇ।
ਅੱਛਾ। ਮੈਂ ਪਾਸੇ ਹੋ ਕੇ ਕਰਾ ਦਿੰਦਾ।
ਲਓ ਲਓ ਲਓ।
ਚਲੋ ਜੀ।
ਹਾਂ।
ਇਹਨਾਂ ਨੂੰ ਮੈਂ ਪਲਾਇਆ
ਲੈ ਨਾਨੂ ਦਾ ਮੂੰਹ ਮਿੱਠਾ ਕਰਾ ਦਿਓ। ਨਾਨੂ ਨੇ ਪਾ ਰੱਖੀ ਹੈ ਬਨੈਣ ਤੇ
ਅਮ
ਥੈਂਕ ਯੂ ਬੇਟਾ।
ਵੈਲਕਮ
ਆਪਣੇ ਕੋਲੇ ਆਇਆ ਹੋਇਆ ਸੀ ਅਰਮਾਨ ਤੇ ਅੱਜ ਸਾਨੂੰ ਜਦੋਂ ਪਤਾ ਲੱਗਿਆ, ਹਜੇ ਇਹਦੀ ਮੰਮੀ ਨੂੰ ਬਾਅਦ ਚ ਪਤਾ ਲੱਗਿਆ, ਉਦੋਂ ਪਹਿਲਾਂ ਪਹਿਲਾਂ ਅਸੀਂ ਕੇਕ ਲੈ ਆਏ, ਬਾਅਦ ਚ ਦੱਸਿਆ, ਉਹ ਆਪਦੀ ਪੜ੍ਹਾਈ 'ਚ ਲੱਗੀ ਪਈ ਸੀ, ਕੰਮ ਲੱਗੀ ਪਈ ਸੀ। ਤੇ ਆਪਣੇ ਕਾਕੂ ਵੀ ਇੱਧਰ ਆਈ ਵੀ ਸੀ, ਅਨਮੋਲ ਦੀ ਮੰਮੀ ਤੇ ਅਨਮੋਲ ਵੀ ਇੱਧਰ ਸੀ ਤੇ ਆਪਣੇ ਮੰਨਤ ਵੀ ਆਈ ਹੋਈ ਹੈ। ਤੇ ਭਾਈ ਜਦੋਂ ਸਾਨੂੰ ਪਤਾ ਲੱਗਿਆ ਵੀ ਸਾਡੇ ਕੋਲੇ ਆ ਗਿਆ ਕੇਕ, ਅਸੀਂ ਤਾਂ ਖਾਈ ਜਾਂਦੇ ਸੀ ਬੈਠੇ ਰੋਟੀ। ਤੇ ਭਾਈ ਅਨਮੋਲ ਦੇ, ਅਰਮਾਨ ਦੇ ਮਾਸੜ ਜੀ ਲੈ ਕੇ ਆਏ, ਸਰਦਾਰ ਹਰਦੀਪ ਸਿੰਘ ਜੀ ਬਰਾੜ।
ਮੈਂ ਮੈਨੂੰ ਤਾਂ ਇੰਨੀ ਖੁਸ਼ੀ ਹੋ ਗਈ
ਫੇਰ ਸਾਨੂੰ ਪਤਾ ਲੱਗਿਆ, ਅਸੀਂ ਆਖਿਆ ਬਾਹਰ ਖੜਕਿਆ ਵੀ ਕੌਣ ਆਇਆ ਹੈਗਾ। ਤੇ ਫਟਾਫਟ ਦੇਖਿਆ ਵੀ ਉਧਰ ਨੂੰ ਬੈਗ ਆ ਗਿਆ। ਮੈਂ ਕਿਹਾ ਚਲੋ ਹੁਣ ਬੈਗ ਆ ਗਿਆ, ਇਹਦੇ ਵਿੱਚ ਵੀ ਕੁਝ ਹੈਗਾ ਹਨਾ ਹਨਾ ਅਰਮਾਨ?
ਮੈਨੂੰ
ਕਿੰਨੀ ਕੁ ਖੁਸ਼ੀ ਹੋਈ ਅਰਮਾਨ?
ਮੈਨੂੰ ਤਾਂ ਬਹੁਤ ਜ਼ਿਆਦਾ
ਅਸੀਂ ਤੁਹਾਨੂੰ ਸਾਰੇ ਇਹੀ ਕਹਿੰਦੇ ਆ ਭਾਈ ਆਪਦੇ ਬੱਚਿਆਂ ਨੂੰ ਕਿਹਾ ਕਰੋ ਵੀ ਵਧੀਆ ਪੜ੍ਹੋ, ਸਾਰੇ ਫਸਟ ਰੈਂਕ ਲੈ ਕੇ ਆਓ ਤੇ ਵਧੀਆ। ਹਾਲਾਂਕਿ ਅਰਮਾਨ ਸਿੰਘ ਗਵਰਨਮੈਂਟ ਸਕੂਲ ਦੇ ਵਿੱਚ ਪੜ੍ਹਦਾ ਜੀ, ਸਰਕਾਰੀ ਸਕੂਲ ਦੇ ਵਿੱਚ। ਇਹ ਇੰਗਲਿਸ਼ ਮੀਡੀਅਮ ਦੇ ਵਿੱਚ ਹੈ ਨਹੀਂਗਾ। ਇਹਨਾਂ ਦੇ ਮਤਲਬ ਜਿੱਥੇ ਇਹ ਰਹਿੰਦੇ ਨੇ ਪਿੰਡ ਦੇ ਵਿੱਚ, ਉੱਥੇ ਆਉਣ ਜਾਣ ਦੀ ਜ਼ਿਆਦਾ ਸੁਵਿਧਾ ਹੈ ਨਹੀਂ ਸੀਗੀ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਸ਼ਹਿਰ ਚ ਆਉਣ ਦੀ, ਤਾਂ ਇਹਨਾਂ ਦੇ ਲਾਗੇ ਪਿੰਡ ਸੀਗਾ ਤੇ ਉੱਥੇ ਇਹਨੂੰ ਸਕੂਲ ਦੇ ਵਿੱਚ ਲਾਤਾ। ਇੱਕ ਇਹਨਾਂ ਦੇ ਇਹਦੇ ਸਰ ਨੇ ਜੀ ਮਹਿੰਦਰ ਸਰ ਜੀ, ਅਸੀਂ ਉਹਨਾਂ ਨੂੰ ਮਹਿੰਦਰ ਸਰ ਜੀ ਕਹਿੰਦੇ, ਮਹਿੰਦਰ ਸਿੰਘ ਹੀ ਹੈ ਨਾ?
ਮੈਨੂੰ ਤਾਂ ਇੰਨੀ ਮਹਿੰਦਰ ਸਰ
ਮਹਿੰਦਰ ਸਰ, ਹਾਂ। ਉਹਨਾਂ ਬਹੁਤ ਬੱਚੇ ਦਾ ਨੂੰ ਪਿਆਰ ਕਰਦੇ ਜੀ, ਬਹੁਤ ਇਹਦੀ ਮਤਲਬ ਕਿ ਸਪੋਰਟ ਕਰਦੇ ਨੇ, ਕਹਿ ਦਿੰਦੇ ਆ ਵੀ ਮੈਨੂੰ ਬਹੁਤ ਮਾਣ ਹੈ ਜਿਹੜਾ ਸਾਡੇ ਸਕੂਲ ਦਾ ਬੱਚਾ ਇੰਟੈਲੀਜੈਂਟ ਹੈ, ਬਹੁਤ ਵਧੀਆ ਪੜ੍ਹਾਉਂਦੇ ਨੇ ਉਹ।
ਨਾਨੀ ਹੁਣ ਆ ਬੁਝਣ ਵਾਲੀ ਹੈ, ਇਹਨੂੰ ਕਹਿ ਦੋ ਫੂਕ ਮਾਰੇ
ਤੇ ਹਾਂ। ਅੱਛਾ, ਫੂਕ ਮਾਰਨੀ ਸੀ ਆਪਾਂ, ਅਸੀਂ ਤਾਂ ਭਾਈ ਫੂਕ ਮਾਰਨੀ ਭੁੱਲ ਗਏ।
ਨਾਨੀ ਫੂਕ ਮਾਰਨ ਦੋ ਇਹਨੂੰ
ਚੱਕੋ ਜੀ, ਅਸੀਂ ਤਾਂ ਫੂਕ ਅਸੀਂ ਤਾਂ ਗੱਲਾਂ ਵਾਲੀਆਂ ਕਰਦੇ ਆ ਜੀ, ਤੇ ਗੱਲਾਂ ਦੇ ਗੱਲਾਂ ਦੇ ਵਿੱਚ ਨਾ ਅਸੀਂ ਤਾਂ ਫੂਕ ਫਾਕ ਮਾਰਨੀ ਤਾਂ ਭੁੱਲ ਗਏ ਜੀ।
ਨਹੀਂ
ਚੱਲ ਫੂਕ ਤਾਂ ਹੁਣ ਮਾਰਤੀ।
ਉਹ ਵੀ ਅਨਮੋਲ ਨੇ ਦੱਸਿਆ।
ਉਹ ਅਨਮੋਲ ਦੱਸਦਾ ਜੀ, ਅਨਮੋਲ ਸਾਰੀਆਂ ਅਨਮੋਲ ਪੜ੍ਹਾਈ 'ਚ ਵੀ ਇੰਟੈਲੀਜੈਂਟ ਅਨਮੋਲ।
ਮੈਂ ਵੀਰ ਜੀ ਤੋਂ ਜ਼ਿਆਦਾ ਹੈ ਬਾਈ ਜੀ ਵੀਰ ਜੀ ਤੋਂ ਜ਼ਿਆਦਾ ਹੈ ਨਹੀਂ ਵੀਰ ਜੀ ਤੋਂ ਪੂਰ ਵੀਰ ਜੀ ਦਾ ਵੀਰ ਜੀ ਵੀਰ ਜੀ ਦਾ ਪੂਰਾ ਸਕੂਲ ਚ ਆਇਆ ਹੈ।
ਜ਼ਿਆਦਾ ਤਾਂ ਹੈ ਨਹੀਂ ਗਾ ਨਾ। ਹੈ ਨਹੀਂ ਇੰਟੈਲੀਜੈਂਟ ਹੈ ਜੀ ਵੈਸੇ, ਪਰ ਇਹੋ ਜਿਹੇ ਕੰਮਾਂ ਵਾਸਤੇ ਇੰਟੈਲੀਜੈਂਟ ਆ। ਮੈਂ ਤਾਂ ਭਾਈ ਜਦੋਂ ਤੁਹਾਡੇ ਨਾਲ ਸਾਹਮਣੇ ਹੋ ਜਾਂਦੀ ਆ, ਮੈਂ ਤਾਂ ਤੁਹਾਡੇ ਨਾਲ ਲੱਗ ਜਾਂਦੀ ਹਾਂ ਗੱਲਾਂ ਕਰਨ।
ਵੀਰ ਵੀਰ ਜੀ ਤਾਂ ਪੂਰਾ ਸਕੂਲ ਚ ਫਸਟ ਆਇਆ ਹੈ।
ਲਓ ਜੀ ਹੁਣ ਹਰਦੀਪ ਸਿੰਘ ਦੀ ਵਾਰੀ ਆ ਗਈ।
ਹਾਂ
ਅੱਛਾ ਆ ਕੀ ਚਾਕਲੇਟ ਵਾਲਾ ਹੈ ਕੀ ਆਹ?
ਚਾਕਲੇਟ ਹੈ ਨਾਨੀ
ਹਾਂ, ਇਹ ਕੀ ਆ ਆਹ ਫਟਕਣੇ ਜੇ?
ਚਾਕਲੇਟ ਆ
ਅੱਛਾ ਚ ਪਲੇਟਾਂ ਚੱਕੋ। ਹਰਦੀਪ ਫੜਾਈ ਮੈਨੂੰ ਪਲੇਟਾਂ ਹਾਂ ਪਈਆਂ ਜਿਹੜੀਆਂ।
ਨਾਨੀ ਨਾਨੀ ਉਹ ਨਾਨੀ ਮੈਂ ਕਹਿੰਦਾ ਜਿਹਦਾ ਵੱਡੇ ਉਹਨੂੰ ਉਹਨੂੰ ਨਾਨੀ
ਲਓ ਜੀ ਲਓ। ਹਾਂਜੀ ਹਾਂ, ਹੁਣ ਆਪਾਂ ਆਹ ਦੇਖੋ ਜੀ, ਅਸੀਂ ਇਕੱਠੇ ਤਾਂ ਇੰਨੇ ਜਾਣੇ ਆ, ਪਰ ਸਾਡੇ ਨਾਲ ਕੋਈ ਬਹਿੰਦਾ ਹੀ ਨਹੀਂ, ਪਤਾ ਨਹੀਂ ਕੀ ਕਾਰਨ ਹੈ। ਅਸੀਂ ਹੁਣ ਪਲੇਟਾਂ ਕਿੰਨੀਆਂ ਜੀ?
ਮੈਂ ਹੀ ਖਵਾ ਮੈਂ ਹੀ ਖਵਾ ਦੇਣਾ
ਤਿੰਨ ਤੇ ਤਿੰਨ ਛੇ ਤੇ ਇੱਕ ਸੱਤ ਜਾਣੇ ਆ ਅਸੀਂ ਇਸ ਟਾਈਮ ਤੇ ਬੈਠੇ, ਤੇ ਬੈਠੇ ਅਸੀਂ ਤਿੰਨ ਜਾਣੇ ਆ, ਸਾਡੇ ਨਾਲ ਕੋਈ ਬਹਿੰਦਾ ਹੀ ਨਹੀਂ ਜੀ।
ਨਹੀਂ ਤੁਸੀਂ ਵੀ ਖਵਾ ਦਿਓ ਚਾਕਲੇਟ
ਇਹ ਤਾਂ ਅਨਮੋਲ ਤੇ ਅਰਮਾਨ ਹੀ ਹੈ ਵਿਚਾਰੇ ਜਿਹੜੇ ਸਾਡੇ ਨਾਲ ਅਸੀਂ ਬਹਿੰਦੇ ਤਿੰਨੇ ਮਾਂ ਪੁੱਤ, ਤੇ ਅਸੀਂ ਆਪਦਾ ਇੰਜੋਏ ਕਰ ਲੈਂਦੇ ਆ। ਜੀ ਤਾਂ ਕਰਦਾ ਵੀ ਅਸੀਂ ਇਕੱਲੇ ਇਕੱਲੇ ਖਾ ਲਈਏ ਅੱਜ।
ਤੇ ਇੱਕ ਦੀਦੀ ਵੀ ਹੈ
ਤੇ ਆ ਜਾਓ ਜੀ ਫਿਰ, ਤੁਸੀਂ ਦਿਓ ਜੀ ਅੱਜ ਬੱਚੇ ਨੂੰ ਪਿਆਰ ਤੇ thanks ਮਤਲਬ ਤੁਹਾਡਾ ਸਾਰਿਆਂ ਦਾ, ਜਿਹੜੇ ਜਿਹੜੇ ਵੀਡੀਓ ਤੁਸੀਂ ਵਾਚ ਕਰੋਗੇ ਤੇ ਤੁਸੀਂ ਪਿਆਰ ਦਿਓਗੇ, ਅਸੀਂ ਪਹਿਲਾਂ ਐਡਵਾਂਸ thanks ਬੋਲਦੇ ਹਾਂ ਜੀ ਤੁਹਾਡਾ ਸਾਰਿਆਂ ਦਾ।
ਨਾਨੀ ਨੂੰ ਹਟਾ ਦੇਂਗੇ
ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ, ਧੰਨਵਾਦ ਕਰੋ ਜੀ,
ਸਤਿ ਸ਼੍ਰੀ ਅਕਾਲ ਜੀ ਧੰਨਵਾਦ ਸਾਰਿਆਂ ਦਾ
ਧੰਨਵਾਦ ਸਾਰਿਆਂ ਦਾ।
ਗੋਡ ਬਲੈਸ you ਬੇਟਾ।
Thank you, thank you, thank you Mant, thank
thank you
Ayushman ਭਵ ਵਿਜਈ ਭਵ।
you Hardeep. ਤੂੰ ਬਹੁਤ ਪਿਆਰ ਦਿੰਦਾ ਬੱਚਿਆਂ ਨੂੰ ਭਾਈ, ਮਾਸੜ ਨਾਲ ਥੋੜਾ ਜਿਹਾ ਬੱਚਿਆਂ ਦਾ ਬਣਦਾ ਜ਼ਿਆਦੇ ਹੈ, ਪਿਆਰ ਜ਼ਿਆਦੇ ਹੈ, ਤੇ ਕਾਕੂ ਨਾਲ ਤਾਂ ਫਿਰ ਬੇਅੰਤੀ ਹੋ ਜਾਂਦਾ ਕੰਮ। ਹਾਂ, ਮੰਨਤ ਮੰਨਤ ਤੇ ਕਾਕੂ ਦਾ ਬਾਹਲਾ ਹੈ, ਉਹ ਬੈਠੀਆਂ ਨੇ ਸਾਹਮਣੇ ਹੋਈਆਂ।
ਇਹ ਸਾਡੀ ਜਗਤ ਮਾਸੀ ਹੈ ਜੀ।
ਦੀਦੀ ਦੀਦੀ ਮੰਮੀ ਦਾ ਬਾਲਾ ਕਰਦੀ ਹੈ
ਹਾਂ, ਦੀਦੀ ਮੰਮੀ ਦਾ ਬਾਹਲਾ ਕਰਦੀ ਹੈ। ਚਲੋ ਠੀਕ ਹੈ ਜੀ, ਫਿਰ ਆ ਛਕ ਲਈਏ ਹੁਣ ਹਨਾ, ਤੇ ਹੋਰ ਵੀ ਹੈਗਾ ਸਮਾਨ ਵਿੱਚ ਹਨਾ, ਉਹ ਵੀ ਛਕ ਲਈਏ ਜੀ।
ਬਾਏ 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 ਹਾਂ।
ਠੀਕ।